ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤਿਨ ਕੇ ਸਾਥ ਤਰੇ। ਤਿੰਨਾ ਠਾਕ ਨਾ ਪਾਈਐ ਪਿਆਰੇ। ਅੰਮ੍ਰਿਤ ਰਸਨ ਹਰੇ। ਬੂਡੇ ਭਾਰੇ ਭੈ ਬਿਨਾ ਪਿਆਰ। ਤਾਰੇ ਨਦਰ ਕਰੇ। ਭੀ ਤੂੰ ਹੈ ਸਾਲਾਹਣਾ ਪਿਆਰੇ। ਭੀ ਤੇਰੀ ਸਾਲਾਹ ਬਿਨ ਬੋਹਿਥ ਭੈ ਡੁਬੀਐ ਪਿਆਰੇ।
ਕੰਧੀ ਪਾਏ ਕਹਾਹ। ਰਹਾਉ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨਾ ਕੋਏ। ਮੇਰੇ ਪ੍ਰਭ ਸਾਲਾਹਣ ਸੇ ਭਲੇ ਪਿਆਰੇ। ਸ਼ਬਦ ਰਤੇ ਰੰਗ ਹੋਏ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਬਿਲੋਏ। ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸਾਣ। ਆਇਆ ਲਿਖ ਲੈ ਜਾਵਣਾ ਪਿਆਰੇ। ਹੁਕਮੀ ਹੁਕਮ ਪਛਾਣ। ਗੁਰ ਬਿਨ ਹੁਕਮ ਨਾ ਬੁਝੀਐ ਪਿਆਰੇ। ਸਾਚੇ ਸਾਚਾ ਤਾਣ। ਹੁਕਮੈ ਅੰਦਰ ਨਿਮਿਆ ਪਿਆਰੇ, ਹੁਕਮੈ ਉਦਰ ਮਝਾਰ। ਹੁਕਮੈ ਅੰਦਰ ਜੰਮਿਆ ਪਿਆਰੇ, ਊਧੋ ਸਿਰ ਕੈ ਭਾਰ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸਮੁੱਚੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਲਵਾ ਰਹੀਆਂ ਨੇ। ਸੋ ਗੁਰਬਾਣੀ ਨੂੰ ਵਿਚਾਰਨ ਦਾ ਸੁਭਾਗ ਪ੍ਰਾਪਤ ਹੋਇਆ। ਸਾਹਿਬ ਜੀ ਕਿਰਪਾ ਕਰਨ, ਸਤ ਸੰਗਤ ਵਿੱਚ ਪਹੁੰਚਣ ਦਾ ਸੁਭਾਗਾ ਸਮਾਂ ਸਮੁੱਚੀ ਸੰਗਤ ਨੂੰ ਪ੍ਰਾਪਤ ਹੁੰਦਾ ਰਹੇ। ਸਤ ਸੰਗਤ ਦੀ ਮਹਾਨਤਾ ਜਿਸ ਨੂੰ ਦਰਸਾਉਂਦਿਆਂ ਹੋਇਆਂ ਸਾਹਿਬ ਜੀ ਦਾ ਪਾਵਨ ਵਾਕ ਸਾਨੂੰ ਚੇਤੇ ਆਉਂਦਾ ਹੈ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੇ। ਮਹਾਤਮਾ ਜਨਾਂ ਦੀ ਸੰਗਤ ਵਿੱਚ ਰਹਿਣ ਵਾਲਾ ਇੱਕ ਸੂਆ ਤੋਤਾ ਗਣਕਾ ਵਰਗੀ ਪਾਪਣ ਦੇ ਜੀਵਨ ਨੂੰ ਵੀ ਤਾਰ ਦਿੰਦਾ ਹੈ। ਇੱਕ ਪੰਛੀ ਜਿਹੜਾ ਰੋਜ਼ ਉਹਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਜਿਹੜੇ ਵਾਹਿਗੁਰੂ ਦੀ ਯਾਦ ਵਿੱਚ ਰੰਗੇ ਹੋਏ ਨੇ। ਭਾਗ ਜਾਗਦੇ ਨੇ ਗਣਕਾ ਪਾਪਣ ਦੇ, ਇੱਕ ਮਹਾਤਮਾ ਤੋਤਾ ਉਸ ਨੂੰ ਦੇ ਕੇ ਜਾਂਦਾ ਹੈ ਤੇ ਵਾਹਿਗੁਰੂ ਦੇ ਪਿਆਰ ਵਿੱਚ ਰੰਗੇ ਵਾਲਿਆਂ ਦੀ ਸੰਗਤ ਕਰਕੇ ਤੋਤਾ ਵੀ ਸੰਗਤੀ ਹੋ ਜਾਂਦਾ ਹੈ ਤੇ ਉਸ ਤੋਤੇ ਦੀ ਸੰਗਤ ਕਰਕੇ ਗਣਕਾ ਵੀ ਤਰ ਜਾਂਦੀ ਹੈ। ਪਰ ਇੱਕ ਇਹ ਇੱਥੇ ਲੌਜਿਕ ਹੈ, ਤੋਤੇ ਦੀ ਸੰਗਤ ਕਰਕੇ ਗਣਕਾ ਤਰਦੀ ਹੈ। ਗਣਕਾ ਦਾ ਉਧਾਰ ਕਿਉਂ ਹੁੰਦਾ ਹੈ? ਕਿਉਂਕਿ ਗਣਕਾ ਚਾਹੁੰਦੀ ਸੀ ਕਿ ਮੈਂ ਇਸ ਕੁੰਭੀ ਨਰਕ ਵਿੱਚੋਂ, ਜਿਹੜਾ ਮੈਂ ਧੰਦਾ ਕਰਦੀ ਹਾਂ ਵੇਸਵਾ ਵਾਲਾ, ਇਸ ਵਿੱਚੋਂ ਬਾਹਰ ਆਵਾਂ। ਮਨ ਵਿੱਚ ਤਿਆਰੀ ਕੀਤੀ ਹੋਈ ਸੀ ਤਾਂ ਸੰਗਤ ਦਾ ਅਸਰ ਪਿਆ। ਸੋ ਸਾਹਿਬ ਜੀ ਦੇ ਵਾਕ ਅਨੁਸਾਰ ਕਹਿੰਦੇ, ਭਾਈ ਮਨ ਤਿਆਰ ਕਰੋ, ਮਨ ਰੂਪੀ ਭਾਂਡੇ ਨੂੰ ਸਾਫ਼ ਕਰੋ। ਇਸ ਮਨ ਰੂਪੀ ਭਾਂਡੇ ਵਿੱਚ ਪਰਮਾਤਮਾ ਦਾ ਅੰਮ੍ਰਿਤ ਨਾਮ, ਗੁਰਬਾਣੀ ਦਾ ਅੰਮ੍ਰਿਤ ਗਿਆਨ ਟਿਕਾਓ, ਜਿਸ ਕਰਕੇ ਸੰਗਤ ਦੇ ਆਸਰ ਹੇਠ ਐਸਾ ਅੰਮ੍ਰਿਤ ਜਦੋਂ ਹਿਰਦੇ ਵਿੱਚ ਟਿਕੇਗਾ, ਤਾਂ ਮਨੁੱਖ ਦਾ ਜੀਵਨ ਟੋਟਲੀ ਚੇਂਜ ਹੋ ਜਾਂਦਾ ਹੈ। ਆਦਤਾਂ ਸਾਰੀਆਂ ਮਨੁੱਖ ਦੀਆਂ ਬਦਲ ਜਾਂਦੀਆਂ ਨੇ। ਮਨ ਦੁਬਾਰਾ ਦੁਬਾਰਾ ਉਸੇ ਆਦਤਾਂ ਨੂੰ ਕਰਨ ਵਾਸਤੇ ਮਜਬੂਰ ਕਰਦਾ ਹੈ, ਪਰ ਇਸ ਮਨ ਦੇ ਉੱਪਰ ਰੋਕ ਲਾ ਕੇ ਗੁਰਮੁਖ ਜਨ ਆਪਣੀ ਈਗੋ, ਆਪਣੀ ਦਵੈਸ਼ ਭਾਵਨਾ, ਈਰਖਾ, ਜੈਲਸ, ਸਾੜੇ ਨੂੰ ਮਾਰਦਿਆ ਹੋਇਆ, ਮੋਹ ਦੀਆਂ ਤੰਦਾਂ ਤੋਂ ਦੂਰ ਹੁੰਦਾ ਹੋਇਆ ਇੱਕ ਪਰਮਾਤਮਾ ਦੀ ਯਾਦ ਵਿੱਚ ਜੀਵਨ ਬਤੀਤ ਕਰਦਾ ਹੈ। ਤੇ ਗੁਰਬਾਣੀ ਦੇ ਮੁਤਾਬਕ ਜੇਕਰ ਦੇਖਿਆ ਜਾਵੇ ਤਾਂ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਅਗੰਮੀ ਬਾਣੀ ਹੈ, ਇਹ ਸਾਨੂੰ ਨਿਰਮਲ ਹੋਣ ਵਾਸਤੇ ਪ੍ਰੇਰਿਤ ਕਰਦੀ ਹੈ। ਆਪਾਂ ਵੇਖਦੇ ਹਾਂ ਰੱਬ ਦੇ ਪਰਥਾਏ, ਨਾਮ ਜਪਣ ਦੇ ਪਰਥਾਏ ਤੇ ਹੋਰ ਧਾਰਮਿਕ ਜਿਹੜੀਆਂ ਵਿਚਾਰਾਂ ਹਨ, ਉਹਨਾਂ ਦੇ ਪਰਥਾਏ ਬਹੁਤ ਕੁਝ ਆਖਿਆ ਜਾਂਦਾ ਹੈ, ਬੋਲਿਆ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਜੀ ਦਾ ਇੱਕ ਵਾਕ ਆਉਂਦਾ ਹੈ, ਆਪ ਆਪਣੀ ਬੁੱਧ ਹੈ ਜੇਤੀ। ਜਿੰਨੀ ਕੁ ਬੁੱਧੀ ਕਿਸੇ ਦੇ ਪਾਸ ਹੁੰਦੀ ਹੈ, ਉਹ ਉਸ ਪਰਮਾਤਮਾ ਦੇ ਵਾਸਤੇ ਉਨੀ ਕੁ ਗੱਲ ਕਰ ਦਿੰਦਾ ਹੈ। ਤੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਮੁਤਾਬਕ ਸਾਹਿਬ ਜੀ ਨੇ ਤਾਂ ਸਮਝਾ ਦਿੱਤਾ, ਮਨ ਤੂੰ ਜੋਤ ਸਰੂਪ ਹੈ, ਮਨਾ ਤੂੰ ਹੀ ਰੱਬ ਦਾ ਰੂਪ ਹੈ। ਬਾਹਰਲੇ ਰੱਬ ਨੂੰ ਜਾ ਕੇ ਭਾਲਣ ਦੀ ਤੈਨੂੰ ਲੋੜ ਹੀ ਨਹੀਂ ਹੈ। ਤੂੰ ਹੀ ਰੱਬ ਦਾ ਰੂਪ ਹੈ, ਤੂੰ ਹੀ ਪ੍ਰਕਾਸ਼ ਸਰੂਪ ਹੈ। ਪਰ ਰੱਬ ਦਾ ਰੂਪ ਤਾਂ ਹੈ, ਪਰ ਆਪਣੇ ਮੂਲ ਦੀ ਪਛਾਣ ਕਰ। ਆਪਣੇ ਮਨ ਵਿੱਚ ਮੂਲ ਕਿਹੜਾ ਸੀ? ਸਾਡਾ ਮੂਲ, ਮੂਲ ਆਖਦੇ ਨੇ ਜਿਹੜਾ ਮੁੱਢ ਹੋਵੇ। ਸਾਹਿਬ ਜੀ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਮਨਾ ਹੈ ਤਾਂ ਤੂੰ ਰੱਬ ਦਾ ਰੂਪ। ਜਾਂ ਇਹ ਕਹੀਏ ਕਿ ਇਹ ਮਨ ਹੀ ਪ੍ਰਮਾਤਮਾ ਹੈ, ਪਰ ਮਨ ਪ੍ਰਮਾਤਮਾ ਤਾਂ ਹੈ ਜੇ ਮੂਲ ਦੀ ਪਛਾਣ ਕਰੇ। ਸਾਡਾ ਮੂਲ ਕੀ ਹੈ? ਸਾਡਾ ਮੂਲ ਹੈ ਜਦੋਂ ਮਨੁੱਖ ਪੈਦਾ ਹੁੰਦਾ ਇਸ ਧਰਤੀ ਤੇ, ਛੋਟੀ ਜਿਹੀ ਅਵਸਥਾ ਉਮਰ ਹੈ, ਉਸ ਹਿਰਦੇ ਵਿੱਚ ਕਿਸੇ ਤਰ੍ਹਾਂ ਦੀ ਮੈਲ, ਕਿਸੇ ਤਰ੍ਹਾਂ ਦਾ ਈਰਖਾ, ਜੈਲਸ, ਸਾੜਾ ਨਹੀਂ ਹੁੰਦਾ। ਕੁਦਰਤ ਨੇ ਸਾਨੂੰ ਬੜਾ ਹੀ ਸਾਫ਼ ਸੁਥਰਾ ਪੈਦਾ ਕੀਤਾ ਸੀ। ਕੁਦਰਤ ਨੇ ਬੜਾ ਪਿਆਰਾ ਚਿਹਰਾ ਅਤੇ ਬੜਾ ਪਿਆਰਾ ਮਨ ਦਿੱਤਾ ਸੀ ਹਰੇਕ ਨੂੰ। ਸੋ ਗੱਲ ਫੇਰ ਉੱਥੇ ਸੰਗਤ ਤੇ ਆਉਂਦੀ ਹੈ। ਜਿਉਂ-ਜਿਉਂ ਮਨੁੱਖ ਵੱਡਾ ਹੁੰਦਾ ਹੈ, ਜਿਉਂ-ਜਿਉਂ ਸੰਗਤ ਕਰਦਾ ਹੈ, ਚਾਹੇ ਉਹ ਕਿਸੇ ਭਲੇ ਪੁਰਸ਼ ਦੀ ਕਰਦਾ ਹੈ, ਚਾਹੇ ਮਾੜੇ ਪੁਰਸ਼ ਦੀ ਕਰਦਾ ਹੈ, ਜਿਉਂ-ਜਿਉਂ ਉਸ ਦੀ ਸੰਗਤ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਜੇਕਰ ਮਹਾਤਮਾ ਜਨਾਂ ਦੀ, ਸਾਧੇ ਹੋਏ ਮਨ ਵਾਲਿਆਂ ਦੀ ਸੰਗਤ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦੀ ਸੰਗਤ ਕਰਦਾ ਹੈ, ਤਾਂ ਤਾਂ ਉਹ ਉਸ ਆਪਣੇ ਮੂਲ ਦੇ ਨਾਲ ਜੁੜਿਆ ਰਹਿੰਦਾ ਹੈ।
ਜਿਹੜੇ ਅਸਲ ਗੁਰਮੁਖ ਹੁੰਦੇ ਨੇ, ਕਿ ਗੁਰਮੁਖਾਂ ਗੁਰਮੁਖਾਂ 'ਚ ਵੀ ਫਰਕ ਹੁੰਦਾ ਹੈ। ਇੱਕ ਗੁਰਮੁਖ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਗੁਰਮੁਖ ਮੰਨਦੇ ਨੇ, ਇੱਕ ਗੁਰਮੁਖ ਹੁੰਦੇ ਨੇ ਜਿਹੜੇ ਮਨ ਕਰਕੇ ਗੁਰੂ ਪਾਤਸ਼ਾਹ ਜੀ ਦੇ ਰਸਤੇ ਤੇ ਤੁਰਦੇ ਨੇ ਤੇ ਲੋਕਾਂ ਨੂੰ ਇਹ ਦਿਖਾਵਾ ਵੀ ਨਹੀਂ ਕਰਦੇ ਅਸੀਂ ਗੁਰਮੁਖ ਹਾਂ, ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਹਾਂ, ਪੜ੍ਹਨ ਵਾਲੇ ਹਾਂ। ਤੇ ਜਿਹੜਾ ਗੁਰੂ ਪਾਤਸ਼ਾਹ ਜੀ ਦਾ ਸਿਧਾਂਤ ਜਦੋਂ ਅਪਣਾਉਂਦੇ ਨੇ, ਅਸਲ ਗੁਰਮੁਖਾਂ ਦਾ ਚਿਹਰਾ ਵੀ ਕਦੇ ਕਰੂਪ ਨਹੀਂ ਹੋਵੇਗਾ, ਕਿਉਂਕਿ ਜਿਹਦਾ ਮਨ ਸਾਫ਼, ਜਿਹਦੇ ਮਨ ਵਿੱਚ ਮੈਲ ਨਹੀਂ ਹੈ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਸਤਿਗੁਰੂ ਦੀ ਕਰਨੀ ਨੂੰ ਕਮਾਉਣ ਵਾਲੇ ਉਹਨਾਂ ਦਾ ਚਿਹਰਾ ਕਰੂਪ ਨਹੀਂ ਹੋਵੇਗਾ। ਹਰ ਰੰਗ ਕਾਲਾ ਤੇ ਗੋਰਾ ਹੋ ਸਕਦਾ, ਕਾਲਾ ਰੰਗ ਵੀ ਹੋ ਸਕਦਾ, ਗੋਰਾ ਵੀ ਹੋ ਸਕਦਾ, ਕਿਉਂਕਿ ਕੁਦਰਤ ਦੇ ਵਿੱਚ ਰੰਗ ਤਾਂ ਦੋ ਹੀ ਬਣਾਏ ਨੇ। ਕਿਸੇ ਦਾ ਪੱਕਾ ਰੰਗ ਵੀ ਹੋ ਸਕਦਾ ਹੈ, ਕਿਸੇ ਦਾ ਕਾਲਾ ਰੰਗ ਗੋਰਾ ਰੰਗ ਵੀ ਹੋ ਸਕਦਾ ਹੈ, ਪਰ ਚਿਹਰਾ ਕਰੂਪ ਨਹੀਂ ਹੋਵੇਗਾ। ਕਰੂਪ ਕਰੂਪਤਾ ਦੇ ਵਿੱਚ ਫਰਕ ਹੈ। ਜਿਹੜੀ ਸਾਡੇ ਚਿਹਰੇ ਤੇ ਕਰੂਪਤਾ ਆਉਂਦੀ ਹੈ, ਇਹ ਤਾਂ ਸਾਡੇ ਅੰਦਰਲੇ ਵਿਹਾਰ ਨਾਲ ਹੈ। ਤੇ ਜਿਹੜਾ ਪੱਕਾ ਰੰਗ ਹੋਣਾ, ਕਾਲਾ ਰੰਗ ਹੋਣਾ, ਗੋਰਾ ਰੰਗ ਹੋਣਾ, ਇਹ ਜੋ ਕੁਦਰਤ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਹੋਣਾ ਹੀ ਹੋਣਾ। ਇਸ ਕਰਕੇ ਸਾਹਿਬ ਜੀ ਨੇ ਇੱਕ ਵਾਕ ਲਿਖੀ ਹੈ, ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਉਣ ਨਾਉ। ਜਿਨ੍ਹਾਂ ਨੇ ਨਾਮ ਨੂੰ ਵਿਸਾਰਿਆ, ਕਹਿੰਦੇ ਉਹਨਾਂ ਦੇ ਮੂੰਹ ਡਰਾਉਣੇ ਹੋ ਜਾਂਦੇ ਨੇ। ਨਾਮ ਕੀ ਹੈ? ਜਿਨ੍ਹਾਂ ਨੇ ਦੈਵੀ ਗੁਣਾਂ ਨੂੰ ਵਿਸਾਰ ਦਿੱਤਾ। ਜਿਸ ਹਿਰਦੇ ਵਿੱਚ ਦਇਆ ਹੋਵੇਗੀ, ਜਿਸ ਹਿਰਦੇ ਵਿੱਚ ਪਿਆਰ ਹੋਵੇਗਾ, ਜਿਸ ਹਿਰਦੇ ਵਿੱਚ ਸਹਿਣਸ਼ੀਲਤਾ ਹੋਵੇਗੀ, ਜਿਸ ਹਿਰਦੇ ਵਿੱਚ ਸੰਤੋਖ ਹੋਵੇਗਾ, ਇਹ ਐਸੇ ਦੈਵੀ ਗੁਣ ਹਨ। ਮਨ ਦਾ ਭਲਾ ਤਾਂ ਇਹ ਕਰਦੇ ਹੀ ਕਰਦੇ ਨੇ, ਇਹ ਤਨ ਵੀ ਫਿਰ ਵੱਖਰਾ ਨਜ਼ਰ ਆਉਂਦਾ। ਸੋ ਰਹੋ ਵਿਚਾਰ, ਅਸੀਂ ਗੁਰੂ ਪਾਤਸ਼ਾਹ ਜੀ ਦਾ ਪਾਵਨ ਵਾਕ ਜੋ ਪੜ੍ਹਿਆ ਉਸ ਦੀ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਗੁਰੂ ਪਾਤਸ਼ਾਹ ਜੀ ਦੀ ਬਾਣੀ ਬੜਾ ਵੱਡਾ ਸਮੁੰਦਰ ਹੈ। ਲੱਖਾਂ ਹਜ਼ਾਰਾਂ ਲੋਕਾਂ ਨੇ ਇਸ ਬਾਣੀ ਨੂੰ ਵਿਚਾਰਿਆ। ਪਹਿਲਾਂ ਆਪਾਂ ਕਹਿ ਚੁੱਕੇ ਹਾਂ, ਆਪ ਆਪਣੀ ਬੁੱਧ ਹੈ ਜੇਤੀ। ਇੱਕ ਸ਼ਬਦ ਨੂੰ ਵਿਚਾਰਨ ਵਾਲੇ ਲੱਖਾਂ ਲੋਕ ਹੋਏ। ਲੱਖਾਂ ਨੇ ਜਿਹੋ ਜਿਹਾ ਉਸ ਦਾ ਮਨ ਦੀ ਦਸ਼ਾ ਬਣੀ ਹੋਈ ਸੀ, ਉਹੋ ਜਿਹੇ ਸ਼ਬਦਾਂ ਨੂੰ ਇਹਨਾਂ ਨੂੰ ਵਿਚਾਰਿਆ। ਸੋ ਜਿੰਨੀ ਕੁ ਸਮਝ ਵਾਹਿਗੁਰੂ ਆਪਾਂ ਨੂੰ ਬਖਸ਼ਿਸ਼ ਕਰਦੇ ਨੇ, ਆਪਾਂ ਵਿਚਾਰਦੇ ਹਾਂ, ਕਿਉਂਕਿ ਸਮਝਣ ਦਾ, ਵਿਚਾਰਨ ਦਾ ਤਰੀਕਾ ਹਰੇਕ ਦਾ ਵੱਖੋ ਵੱਖਰਾ ਹੈ।
ਜਦੋਂ ਵਿਦਵਾਨਾਂ ਦੀਆਂ ਜਿਹੜੇ ਕਰੇ ਹੋਏ ਟੀਕਿਆਂ ਨੂੰ ਪੜ੍ਹਦੇ ਹਾਂ, ਪ੍ਰੋਫੈਸਰ ਸਾਹਿਬ ਸਿੰਘ ਜੀ, ਉਹਨਾਂ ਦੀ ਵਿਚਾਰ ਕੁਝ ਹੋਰ ਹੈ। ਗਿਆਨੀ ਹਰਬੰਸ ਸਿੰਘ ਜੀ, ਉਹਨਾਂ ਦੇ ਕੀਤੇ ਹੋਏ ਟੀਕੇ ਨੂੰ, ਨਿਰਣਾਤਮਕ ਟੀਕੇ ਨੂੰ ਪੜ੍ਹਦੇ ਹਾਂ, ਉਹਨਾਂ ਦਾ ਕੁਝ ਹੋਰ ਹੈ। ਫਰੀਦਕੋਟ ਦੇ ਟੀਕੇ ਨੂੰ ਲਿਖੇ ਜਦੋਂ ਪੜ੍ਹਦੇ ਹਾਂ, ਉਹਨਾਂ ਦੀ ਵਿਚਾਰਧਾਰਾ ਕੁਝ ਹੋਰ ਹੈ, ਕਿਉਂਕਿ ਸਾਡਾ ਜਿਹੜਾ ਦਿਮਾਗ ਹੈ ਸਾਰਿਆਂ ਦਾ ਇੱਕੋ ਜਿਹਾ ਨਹੀਂ ਹੈ। ਕਿਸੇ ਮਨੁੱਖ ਦੀ ਪਰਖ ਕਰਨੀ ਹੈ, ਕੋਈ ਮਨੁੱਖ ਹੈ, 10 ਮਨੁੱਖਾਂ ਦੀ ਸੋਚ, ਉਸ ਮਨੁੱਖ ਇੱਕੋ ਹੈ, ਉਸ ਨੂੰ ਪਰਖਣ ਦੀ, ਉਸ ਨੂੰ ਸਮਝਣ ਦੀ ਵਿਚਾਰ ਵੱਖੋ ਵੱਖਰੀ ਹੁੰਦੀ ਹੈ। ਸੋ ਗੁਰੂ ਪਾਤਸ਼ਾਹ ਜੀ ਸੋਰਠ ਰਾਗ ਵਿੱਚ ਰਹਾਉ ਦਾ ਜਿਹੜਾ ਪਾਵਨ ਸ਼ਬਦ ਹੈ, ਉਹ ਆਪਾਂ ਪੜ੍ਹਦੇ ਹਾਂ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ, ਬਿਨ ਬੋਹਿਥ ਭੈ ਡੂਬੀਐ ਪਿਆਰੇ, ਕੰਧੀ ਪਾਏ ਕਹਾਹ। ਸਾਹਿਬ ਜੀ ਕਹਿੰਦੇ, ਭੀ ਤੂੰ ਹੈ ਸਾਲਾਹਣਾ ਪਿਆਰੇ, ਹੇ ਪ੍ਰਮਾਤਮਾ, ਹੇ ਮਾਲਕ, ਤੈਨੂੰ ਹੀ ਅਸੀਂ ਸਲਾਹੁੰਦੇ ਹਾਂ, ਤੇਰੀ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਤੈਨੂੰ ਹੀ ਯਾਦ ਕਰਨਾ ਚਾਹੀਦਾ ਹੈ, ਤੈਨੂੰ ਹੀ ਯਾਦ ਕਰਨਾ ਚਾਹੀਦਾ ਹੈ, ਤੇਰੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਭਾਈ ਮਲਕੀਤ ਸਿੰਘ ਜੀ, ਥੋੜ੍ਹਾ ਜਿਹਾ ਚੁੱਪ ਕਰ ਲਓ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਸਾਹਿਬ ਜੀ ਕਹਿੰਦੇ ਉਸ ਰੱਬ ਨੂੰ, ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਬਿਨ ਬੋਹਿਥ, ਬੋਹਿਥ ਆਖਦੇ ਨੇ ਜਹਾਜ਼ ਨੂੰ। ਜਹਾਜ਼ ਦੇ ਉੱਪਰ ਚੜ੍ਹ ਕੇ ਪਾਰ ਹੋਈਦਾ। ਮੰਨ ਲਓ ਸਮੁੰਦਰ ਦੇ ਕਿਨਾਰੇ ਤੋਂ ਚੜ੍ਹੀਏ, ਉਸ ਨੂੰ ਪਾਰ ਕਰਨ ਵਾਸਤੇ ਸਾਨੂੰ ਕੋਈ ਨਾ ਕੋਈ ਸਹਾਰਾ ਚਾਹੀਦਾ ਹੈ। ਸਾਹਿਬ ਜੀ ਕਹਿੰਦੇ ਭਾਈ ਇੱਕ ਜਹਾਜ਼ ਦੀ ਲੋੜ ਹੈ ਸਮੁੰਦਰ ਨੂੰ ਤਰਨ ਵਾਸਤੇ। ਉਹ ਸਮੁੰਦਰ ਨੂੰ ਤਰਨ ਵਾਸਤੇ ਬਾਹਰੀ ਜਹਾਜ਼ ਦੀ ਲੋੜ ਹੈ। ਬਿਨ ਬੋਹਿਥ ਭੈ ਡੂਬੀਐ ਪਿਆਰੇ। ਕਹਿੰਦੇ ਇਸ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਜਹਾਜ਼ ਦੀ ਲੋੜ ਹੈ। ਬੋਹਿਥ ਆਖਦੇ ਨੇ ਜਹਾਜ਼। ਬਿਨ ਬੋਹਿਥ ਭੈ ਡੂਬੀਐ ਪਿਆਰੇ, ਜਹਾਜ਼ ਕਿਹੜਾ ਚਾਹੀਦਾ? ਰੱਬ ਦੇ ਡਰ ਦਾ। ਬਿਨ ਬੋਹਿਥ, ਕਹਿੰਦੇ ਜੇਕਰ ਜਹਾਜ਼ ਪ੍ਰਾਪਤ ਨਾ ਹੋਇਆ, ਇਹ ਬੋਟ ਕਿਸ਼ਤੀ ਕਹੀਏ ਸਾਨੂੰ ਪ੍ਰਾਪਤ ਨਾ ਹੋਈ, ਕਹਿੰਦੇ ਸਮੁੰਦਰ ਦੇ ਵਿੱਚੋਂ ਕਿਸ਼ਤੀ ਜਹਾਜ਼ ਤੋਂ ਬਿਨਾਂ ਤਰਿਆ ਨਹੀਂ ਜਾਂਦਾ, ਤੈਰਾਕ ਵੀ ਨਹੀਂ ਤਰ ਸਕਦੇ ਕਿ ਸਮੁੰਦਰ ਬਹੁਤ ਵੱਡਾ ਹੈ। ਤਰਨ ਵਾਲਾ ਕਿੰਨਾ ਕੁ ਤਰ ਲਵੇਗਾ? 5 ਕਿਲੋਮੀਟਰ, 7 ਕਿਲੋਮੀਟਰ, ਆਖਰਕਾਰ ਪਾਣੀ ਵਿੱਚ ਥੱਕ ਜਾਣਾ ਹੈ।
ਤੇ ਇੱਕ ਸਮਾਨ ਨੂੰ ਦੂਸਰੇ ਸਮਾਨ ਵਾਸਤੇ, ਢੋਆ ਢੁਆਈ ਵਾਸਤੇ ਵੀ ਜਹਾਜ਼ ਦੀ ਲੋੜ ਪੈਂਦੀ ਹੈ। ਬਿਨ ਬੋਹਿਥ ਭੈ ਡੂਬੀਐ ਪਿਆਰੇ, ਕਹਿੰਦੇ ਪਰਮਾਤਮਾ ਦੇ ਡਰ ਤੋਂ ਬਿਨਾਂ ਸੰਸਾਰ ਸਮੁੰਦਰ ਵਿੱਚ ਮਨੁੱਖ ਡੁੱਬ ਜਾਂਦਾ ਹੈ। ਕਿਉਂਕਿ ਰੱਬ ਦਾ ਜਿਹੜਾ ਡਰ ਮੰਨਦਾ ਹੈ, ਉਹਨਾਂ ਨੂੰ ਹੋਰ ਡਰ ਨਹੀਂ ਲੱਗਦੇ। ਇੱਕੋ ਹੀ ਰੱਬ ਹੈ ਜਿਸ ਦਾ ਡਰ ਮੰਨ ਕੇ, ਕਿਉਂਕਿ ਜਦੋਂ ਡਰ ਰੱਬ ਦਾ ਹੋਵੇਗਾ, ਉਸਨੇ ਕਿਸੇ ਪ੍ਰਕਾਰ ਦਾ ਕੰਮ ਹੀ ਐਸਾ ਨਹੀਂ ਕਰਨਾ ਕਿ ਜਿਸ ਕਰਕੇ ਉਸ ਨੂੰ ਹੋਰ ਡਰਾਂ ਦੀ ਲੋੜ ਰਹਿੰਦੀ ਹੋਵੇ। ਕਿਉਂਕਿ ਡੱਡਾ ਡਰ ਉਪਜੈ ਡਰ ਜਾਏ, ਨਿਡਰ ਹੁਆ ਡਰ ਕਹਾਂ ਸਮਾਏ। ਮੰਨ ਲਓ ਰੱਬ ਦਾ ਡਰ ਤਿਆਗਤਾ ਵੀ ਰੱਬ ਕੋਈ ਨਹੀਂ ਹੈ, ਜਿਵੇਂ ਗੱਲਾਂ ਕਰਦੇ ਹਨ ਅੱਜ ਕੱਲ੍ਹ ਕਿ ਰੱਬ ਕਿਹੜਾ ਕਿਸੇ ਨੇ ਦੇਖਿਆ ਹੈ, ਰੱਬ ਕਿੱਥੇ ਹੈ, ਪਰਮਾਤਮਾ ਕਿੱਥੇ ਹੈ, ਅੱਲਾ ਕਿੱਥੇ ਹੈ, ਜਦੋਂ ਕੋਈ ਰੱਬ ਮੂਹਰੇ ਆਵੇਗਾ ਉਦੋਂ ਦੇਖ ਲਵਾਂਗੇ। ਇਹ ਵਿਚਾਰ ਮੰਨ ਲਓ ਮਨਫੀ ਕਰ ਦਿੱਤੀ, ਬਿਨ ਬੋਹਿਥ, ਰੱਬ ਦੇ ਡਰ ਦਾ ਜਹਾਜ਼ ਦੂਰ ਕਰ ਦਿੱਤਾ। ਤੇ ਜਦੋਂ ਮਨੁੱਖ ਡਰ ਨੂੰ ਦੂਰ ਕਰ ਦਿੰਦਾ ਹੈ, ਵਾਹਿਗੁਰੂ ਦੇ ਨਿਯਮ ਨੂੰ ਦੂਰ ਕਰ ਦਿੰਦਾ ਹੈ, ਫਿਰ ਉਹ ਫਿਰ ਵਿਸ਼ੇ ਵਿਕਾਰਾਂ ਨੂੰ ਕਮਾਉਂਦਾ ਹੈ। ਕਿਉਂਕਿ ਜਿਹੜਾ ਡਰੇਗਾ ਉਹ ਕਮਾਵੇਗਾ ਨਹੀਂ। ਮੰਨ ਲਓ ਡਰ ਦੀ ਗੱਲ, ਦਰਬਾਰ ਸਾਹਿਬ ਵਿੱਚ ਕੈਮਰੇ ਲੱਗੇ ਨੇ। ਜਦੋਂ ਦਰਬਾਰ ਸਾਹਿਬ ਵਿੱਚ ਕੋਈ ਅਨਸਰ ਅੰਦਰ ਵੜਿਆ, ਉਹਦਾ ਟੀਚਾ ਹੈ ਗੋਲਕ ਦੇ ਉੱਪਰ ਪਏ ਪੈਸੇ ਚੁੱਕਣੇ ਨੇ। ਜਦੋਂ ਅੰਦਰ ਵੜਿਆ, ਉਸਨੇ ਵੇਖਿਆ ਕੈਮਰਾ ਲੱਗਿਆ ਹੋਇਆ। ਕੈਮਰੇ ਦੇ ਡਰ ਕਰਕੇ ਉਹ ਕ੍ਰਾਈਮ ਨਹੀਂ ਕਰੇਗਾ ਚੋਰੀ ਵਾਲਾ। ਜਿਹੜਾ ਆਪਣਾ ਗੋਲਕ ਹੈ ਉਸ ਉੱਤੋਂ ਪੈਸੇ ਨਹੀਂ ਚੱਕੇਗਾ, ਉਸ ਨੂੰ ਪਤਾ ਲੱਗ ਗਿਆ। ਜੇਕਰ ਉਸ ਨੇ ਇਹ ਕਹਿ ਦਿੱਤਾ ਕਿ ਕੈਮਰਿਆਂ ਕੂਮਰਿਆਂ ਦੀ ਤਾਂ ਕੋਈ ਗੱਲ ਨਹੀਂ, ਕੈਮਰੇ ਦੇ ਡਰ ਨੂੰ ਹੀ ਤਿਆਗ ਦਿੱਤਾ, ਉਸ ਨੇ ਉਹ ਕ੍ਰਾਈਮ ਕਰ ਲੈਣਾ। ਬਾਅਦ ਵਿੱਚ ਉਹ ਸਾਹਮਣੇ ਆ ਜਾਣਾ ਕਿ ਫਲਾਣੇ ਬੰਦੇ ਨੇ ਭਾਈ ਪੈਸੇ ਚੁੱਕੇ ਸੀ, ਉਸ ਨੂੰ ਲੋਕਾਂ ਦੀ ਕਚਹਿਰੀ ਵਿੱਚ ਸੱਦਿਆ ਜਾਣਾ। ਫਿਰ ਜਦੋਂ ਕੈਮਰੇ ਦਾ ਡਰ ਨਹੀਂ ਮੰਨਿਆ, ਫਿਰ ਲੋਕਾਂ ਦਾ ਡਰ ਮੰਨੇਗਾ, ਫਿਰ ਨੀਵੀਂ ਭਰ ਕੇ ਉਸ ਨੂੰ ਖੜ੍ਹਨਾ ਪੈਂਦਾ ਹੈ। ਇਸੇ ਤਰ੍ਹਾਂ ਜਿਹੜਾ ਰੱਬ ਦਾ ਡਰ ਨਹੀਂ ਮੰਨਦਾ, ਉਹ ਫਿਰ ਕ੍ਰਾਈਮ ਕਰਦਾ, ਵਿਸ਼ੇ ਵਿਕਾਰ ਕਰਦਾ। ਸਾਹਿਬ ਜੀ ਬਾਣੀ ਦਾ ਵਾਕ ਹੈ, ਕਹਿੰਦੇ ਪਾਪ ਬੁਰਾ, ਪਾਪ ਤਾਂ ਕਹਿੰਦੇ ਬੁਰਾ ਹੀ ਹੈ, ਪਰ ਪਾਪੀ ਕੋ ਪਿਆਰਾ। ਪਾਪ ਕਰਨ ਵਾਲੇ ਨੂੰ ਤਾਂ ਪਿਆਰਾ ਲੱਗਦਾ ਹੈ। ਜੇ ਚੰਗਾ ਲੱਗਦਾ ਪਾਪ, ਅਗਲਾ ਤਾਂ ਹੀ ਕਰਦਾ। ਪਾਪ ਬਿਰਤੀ ਵਾਲੇ ਨੂੰ ਕਹਿੰਦੇ ਪਾਪ ਪਿਆਰਾ ਲੱਗਦਾ ਹੈ, ਬੁਰਾ, ਪਾਪ ਬੁਰਾ ਪਾਪੀ ਕੋ ਪਿਆਰਾ। ਕਹਿੰਦੇ ਬਿਨ ਬੋਹਿਥ ਭੈ ਡੂਬੀਐ ਪਿਆਰੇ, ਕਹਿੰਦੇ ਰੱਬ ਦੇ ਜਹਾਜ਼ ਬਿਨਾਂ, ਰੱਬ ਦੀ ਇਬਾਦਤ ਬਿਨਾਂ, ਰੱਬ ਦੀ ਯਾਦ ਬਿਨਾਂ, ਕਹਿੰਦੇ ਭੈ ਦੇ ਸਮੁੰਦਰ ਵਿੱਚ ਲੋਕ ਡੁੱਬ ਰਹੇ ਨੇ।
ਕੰਧੀ ਪਾਏ ਕਹਾਹ, ਕਹਿੰਦੇ ਕੰਧੀ ਭਾਵ ਜਿਹੜਾ ਮਨੁੱਖ ਡੁੱਬ ਰਿਹਾ ਹੈ, ਉਹਨੂੰ ਕਹਿੰਦੇ ਕੋਈ ਕੰਢਾ ਨਹੀਂ ਮਿਲ ਰਿਹਾ। ਕੋਈ ਕੰਧਾ ਮਿਲੇ, ਕੋਈ ਸਹਾਰਾ ਮਿਲੇ ਜਿਸ ਨੂੰ ਉਹ ਹੱਥ ਪਾ ਕੇ ਬਾਹਰ ਆ ਜਾਵੇ। ਡੁੱਬਦਾ ਮਨੁੱਖ ਜੇਕਰ ਕੰਧਾ ਨਾ ਮਿਲੇ, ਫਿਰ ਉਹ ਡੁੱਬੀ ਜਾਵੇਗਾ। ਸੋ ਕਹਿੰਦੇ ਰੱਬ ਨੂੰ ਭਾਈ ਯਾਦ ਕਰੋ, ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਸਲਾਹ ਦਾ ਅਰਥ ਹੈ ਉਸ ਦੀ ਸਿਫਤ ਕਰਨੀ, ਉਸ ਦੀ ਇਬਾਦਤ ਕਰਨੀ। ਇਬਾਦਤ ਦੇ ਅਰਥ ਕਰੀਏ ਉਸ ਨੂੰ ਯਾਦ ਰੱਖਣਾ। ਜਦੋਂ ਮਨੁੱਖ ਰਿਸ਼ਵਤ ਲੈਂਦਾ ਹੈ, ਕੋਈ ਆਫੀਸਰ ਹੈ, ਜਦੋਂ ਉਸਨੇ ਦੇਖਿਆ ਕਿ ਇੱਥੇ ਕਿਹੜਾ ਕੋਈ ਵੇਖਦਾ ਮੈਨੂੰ, ਮੈਨੂੰ ਕੋਈ ਨਹੀਂ ਵੇਖਦਾ, ਉੱਥੇ ਕਿਸੇ ਪ੍ਰਕਾਰ ਦਾ ਕੋਈ ਮਨੁੱਖ ਨਹੀਂ ਵੇਖ ਰਿਹਾ, ਕਿਸੇ ਪ੍ਰਕਾਰ ਦਾ ਕੋਈ ਕੈਮਰਾ ਨਹੀਂ ਲੱਗਿਆ, ਉਸਨੇ ਰਿਸ਼ਵਤ ਲਈ, 10,000 20,000 ਰਿਸ਼ਵਤ ਲੈ ਲਈ। ਪਰ ਜਿਹੜਾ ਹਿਰਦੇ ਵਿੱਚ ਬੈਠਾ, ਜੇ ਤਾਂ ਉਸ ਨੂੰ ਮੰਨ ਲਿਆ ਕਿ ਪਰਮਾਤਮਾ ਦਾ ਡਰ ਕਿ ਰੱਬ ਮੈਨੂੰ ਵੇਖਦਾ ਭਾਈ, ਜੋ ਕਿਛ ਕਰੈ ਸੋ ਜਾਣੈ ਪ੍ਰਾਣੀ। ਗੁਰੂ ਪਾਤਸ਼ਾਹ ਜੀ ਦੀ ਬਾਣੀ ਤਾਂ ਇਹ ਲਿਖਦੀ ਹੈ, ਜਦੋਂ ਆਪਾਂ ਚੌਪਈ ਸਾਹਿਬ ਪੜ੍ਹਦੇ ਹਾਂ ਰੋਜ਼ ਨਿੱਤ।